ਪੂਨਿਉ ਪੂਰਾ ਚੰਦ ਅਕਾਸ, ਪਸਰੇ ਕਲਾ ਸਹਿਜ ਪਰਗਾਸ।
ਪੂਨਿਉ ਪੂਰਾ ਹੋ ਗਿਆ ਚੰਦ, ਫਿਰ 15ਵੀਂ ਆ ਗਈ। ਪੂਰਨਮਾਸ਼ੀ ਕਹਿੰਦੇ ਨੇ, ਪੂਰਨਮਾਸ਼ੀ ਦਾ ਮਹੀਨਾ ਮਾਸ ਪੂਰਾ ਹੋ ਜਾਣਾ, ਮਹੀਨਾ ਪੂਰਾ ਹੋ ਜਾਣਾ। ਪੂਨਿਉ ਪੂਰਾ ਚੰਦ ਆਕਾਸ਼, ਆਕਾਸ਼ ਦੇ ਵਿੱਚ ਪੂਰਾ ਚੰਦਰਮੇ ਦੇ ਉੱਤੇ ਰੋਸ਼ਨ ਹੈ। ਬ੍ਰਹਮ ਗਿਆਨੀ ਕੈ ਮਨ ਪ੍ਰਗਾਸ, ਜੈਸੇ ਧਰ ਉੱਪਰ
ਆਕਾਸ਼।
ਬਸ ਇਹ ਤੋਂ ਜ਼ਿਆਦਾ ਨਹੀਂ ਹੋ ਸਕਦਾ ਪ੍ਰਕਾਸ਼। ਜਦ ਪ੍ਰਕਾਸ਼ ਇੰਨਾ ਹੋ ਗਿਆ, ਇਹਦਾ ਮਤਲਬ ਸਾਰੀ ਗੁਰਮਤਿ ਦੀ ਸਮਝ ਆ ਗਈ। ਬਾਹਰੋਂ ਇਹ ਤੋਂ ਜ਼ਿਆਦਾ ਗਿਆਨ ਨਹੀਂ ਮਿਲ ਸਕਦਾ। ਚੰਦਰਮੇ ਤੱਕ ਦਾ ਗਿਆਨ ਰੋਸ਼ਨੀ ਹੈ, ਪਰ ਬਣੀ ਹੋਈ ਰਾਤ ਹੈ ਫਿਰ ਵੀ ਚੰਦਰਮੇ ਦੀ, ਚਾਹੇ ਪੁੰਨਿਆ ਹੋਵੇ, ਹੁੰਦੀ ਰਾਤ ਹੈ। ਚਾਹੇ ਗੁਰਬਾਣੀ ਦੀ ਸਾਰੀ ਉਹ ਸਮਝ ਆ ਜਾਏ, ਜਿੰਨਾ ਚਿਰ ਸ਼ਬਦ ਗੁਰੂ ਨਾਲ ਸੰਪਰਕ ਨਹੀਂ ਹੁੰਦਾ, ਓਨਾ ਚਿਰ ਰਾਤ ਹੈ। ਕੋਈ ਸਮਝ ਆ ਜਾਏ, ਸਮਝ ਕੁਝ ਨਹੀਂ ਕਰਦੀ ਹੈ। ਸਮਝ ਪਤਾ ਨਹੀਂ ਕਿੰਨਾ ਕੁਝ ਗਲਤ ਸਮਝਿਆ ਹੋਇਆ, ਸਮਝ ਦੇ ਵਿੱਚ ਕਿੰਨਾ ਗਲਤ, ਓਹੋ, ਇਹ ਤਾਂ ਜਲੇ ਤੇ ਪਤਾ ਲੱਗੂ ਸੁਆਹ ਕਿੰਨੀ ਬਚੀ ਹੈ ਬਾਅਦ ਚ। ਜਾਂ ਜਲੂ ਨਾ, ਬਾਅਦ ਚ ਪਤਾ ਲੱਗੂ ਵੀ ਮਿੱਟੀ ਕਿੰਨੀ ਸੀ, ਬਰੂਦ ਕਿੰਨਾ ਸੀ। ਬਰੂਦ ਨੇ ਜਲ ਜਾਣਾ, ਮਿੱਟੀ ਬਚ ਜਾਣੀ ਹੈ ਫਿਰ ਵੀ। ਜੇ ਭਲਾ ਬਰੂਦ ਚ ਮਿੱਟੀ ਹੋਵੇ, ਜਲਣਾ ਬਰੂਦ ਨੇ, ਮਿੱਟੀ ਨੇ ਨਹੀਂ ਜਲਣਾ, ਮਿੱਟੀ ਬਚ ਜਾਣੀ ਹੈ। ਬਸ ਉਹ ਅਸਲ ਅਸਲ ਚੀਜ਼ ਜਲ ਜਾਣੀ ਹੈ। ਰੋਸ਼ਨੀ ਅਸਲੀ ਚੀਜ਼ ਨੇ ਦੇਣੀ ਹੈ। ਰੋਸ਼ਨ ਗਿਆ ਜੋ ਗੁਰ ਗਿਆਨ ਘਟ ਬਲਿਆ, ਜੋ ਚੀਜ਼ ਬਲ ਗਿਆ ਉਹ ਅਸਲੀ ਸੀ, ਸੱਚ ਸੀ। ਜਿਹੜੇ ਬਚ ਗਿਆ ਉਹ ਸ਼ੁੱਧ ਜਦ ਹੋਇਆ, ਸ਼ੁੱਧ ਉਹ ਨਹੀਂ ਕਰਨਾ ਅਸਲ 'ਚ। ਅਸਲ 'ਚ ਸ਼ੁੱਧ ਨਹੀਂ ਕਰਨਾ, ਸ਼ੁੱਧ ਅਸੀਂ ਆਪੇ ਕਰਦੇ ਹਾਂ, ਪਵਿੱਤਰ ਕਰਦੇ ਹਾਂ ਅਸੀਂ। ਪਵਿੱਤਰ ਪਵਿੱਤਰ ਪਵਿੱਤਰ, ਤਿੰਨ ਸਟੇਜਾਂ ਸਾਡੀਆਂ ਨੇ ਇੱਥੇ। ਬਾਰ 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 ਬਾਰੰਬਾਰ ਬਾਰ ਪ੍ਰਭ ਜਪੀਏ ਦਾ ਮਤਲਬ ਹੈ ਅਸੀਂ ਜੋ ਸਮਝਿਆ ਹੋਇਆ ਬਾਰ ਬਾਰ ਉਹਨੂੰ ਸਮਝ ਕੇ ਉਹ 'ਚ ਸ਼ੁੱਧੀਆਂ ਕਰਨੀਆਂ ਨੇ ਜਿੱਥੇ ਜਿੱਥੇ ਸਾਨੂੰ ਭੁਲੇਖੇ ਨੇ। ਇਹ ਪਵਿੱਤਰ ਹੁੰਦਾ ਚਲਿਆ ਜਾਣਾ ਗਿਆਨ, ਪਰ ਫੇਰ ਵੀ ਪਵਿੱਤਰ ਪਵਿੱਤਰ ਰਹਿਣਾ ਹੈ। ਪੁਨੀਤ ਉਹਨੇ ਆਪ ਕਰਨਾ, ਪੁਨੀਤ ਜਦ ਕਰਨਾ ਜਦ ਇਹਨੂੰ ਅੱਗ ਪੈਣੀ ਹੈ, ਬ੍ਰਹਮ ਅਗਨ ਪੈਣੀ ਹੈ ਨਾ ਜਦ ਸੱਚਖੰਡ ਤੋਂ, ਜਦ ਇਹਨੇ ਨਾਮ ਨਾਲ ਸਪਰਸ਼ ਕਰਨਾ ਤਾਂ ਗੈਸ ਆਪਾਂ ਔਨ ਕਰ ਦਿੰਦੇ, ਸਪਾਰਕ ਦਿੰਦੇ, ਅੱਗ ਲੱਗ ਜਾਂਦੀ ਹੈ। ਸਪਾਰਕ ਉਹ ਨਹੀਂ ਦੇਣਾ, ਅੱਗ ਇਹਨੂੰ ਤਾਂ ਪੈਣੀ ਹੈ। ਸਪਾਰਕ ਗੈਸ ਲੀਕ ਕਰੀ ਜਾਓ, ਸਪਾਰਕ ਨਾ ਦੋ ਅੱਗ ਨਹੀਂ ਪੈਂਦੀ। ਜਾਂ ਅੱਗ ਪੈਣੀ ਹੈ ਜਿੰਨੀ ਜਦ ਇਹਨੇ ਸ਼ੁੱਧ ਹੋਣਾ।
ਪਰ ਜਿਹੜਾ ਵਿੱਚ ਕਮੀ ਹੋਊਗੀ ਉਹ ਮਿੱਟੀ ਰਹਿ ਜੂਗੀ, ਸ਼ੁੱਧ ਸ਼ੁੱਧ ਨਾਲ, ਸ਼ੁੱਧ ਉਹਦੇ ਸ਼ਬਦ ਦੇ ਨਾਲ ਲੀਨ ਹੋ ਜੂਗਾ, ਸ਼ੁੱਧ ਹੋ ਕੇ ਸ਼ਬਦ ਨਾਲ ਲੀਨ ਹੋਣਾ, ਬਾਕੀ ਬਚ ਜੂਗਾ, ਭੁਲੇਖਾ ਜਿਹੜਾ ਨਿਕਲ ਜੂਗਾ। ਇੱਥੇ ਹੀ ਭਰਮ ਕਾ ਨਾਸ ਦਾ ਮਤਲਬ ਇਹੀ ਹੈ, ਜਿਹੜਾ ਕੋਈ ਭੁਲੇਖਾ ਹੋਊ ਉੱਥੇ ਨਾਸ ਹੋ ਜਾਣਾ, ਪਰ ਉਹ ਮਿੱਟੀ ਦੇ ਪਿੱਛੇ ਰਹਿ ਜਾਣਾ। ਗੁਰ ਪ੍ਰਸਾਦ ਹਾਂ, ਜੇ ਕੋਈ ਭਰਮ ਦੀ ਗੱਲ ਹੈ ਵਿੱਚ, ਇੱਥੇ ਆ ਕੇ ਪੁਨੀਤ ਜ਼ਿਆਦਾ ਨਹੀਂ ਹੋਣਾ ਨਾ, ਪਵਿੱਤਰ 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 ਪੁਨੀਤ, ਪੁਨੀਤ ਨਾਮ ਨਾਲ ਹੋਣਾ।
ਭਰਮ ਕਾ ਨਾਸ।
ਉਹ ਜਿਹੜਾ ਕੋਈ ਮਾੜਾ ਮੋਟਾ ਜੇ ਭਰਮ ਦੀ ਕਿਤੇ ਅੰਸ਼ ਹੋਊਗੀ, ਉਦੋਂ ਨਿਕਲ ਜੂਗੀ। ਹਾਂਜੀ।
ਪੂਨਿਉ ਪੂਰਾ ਚੰਦ ਅਕਾਸ ॥ ਪਸਰੇ ਕਲਾ ਸਹਿਜ ਪਰਗਾਸ।
ਪਸਰੇ ਕਲਾ ਸਹਿਜ ਪ੍ਰਗਾਸ। ਪਰ ਕਲਾ ਫਿਰ ਪਸਰਦੀ ਹੈ, ਪਰ ਦਿਨ ਦੁਗਣੀ ਫਿਰ ਕੀ ਹੈ, ਪਸਰੇ ਕਲਾ ਕੀ ਹੈ? ਅਸਲ ਦੇ ਵਿੱਚ ਇਹ ਜਿਹੜੀ ਕਲਾ ਵੱਧਦੀ ਹੈ ਨਾ, ਇਸ ਤਰੀਕੇ ਨਾਲ ਬੁੱਧ ਫਿਰ ਪ੍ਰਕਾਸ਼ ਹੁੰਦੀ ਹੈ, ਵਧਣ ਲੱਗਦੀ ਹੈ ਨਾ, ਜਿਹਨੂੰ ਦਿਨ ਦੁਗਣੀ ਰਾਤ ਚੌਗਣੀ ਕਹਿੰਦੇ ਆ। ਇਹਨੂੰ ਕਹਿੰਦੇ ਨੇ ਪਰਮ ਗਤੀ। ਪਹਿਲਾਂ ਅਸੀਂ ਜਿੰਨਾ ਚਿਰ ਸਮਝਦੇ ਰਹੇ ਓਨਾ ਚਿਰ ਗਤੀ ਹੈ ਸਿਰਫ, ਥੋੜੀ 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 ਸਮਝ ਆਉਂਦੀ ਰਹੀ, ਗਤੀ ਵਧੀ। ਇੱਥੇ ਪਰਮ ਗਤੀ ਹੈ ਬਸ। ਪਰਮ ਗਤੀ ਕੀ ਹੈ? ਬਰੂਦ ਸੀ ਇਕੱਠਾ ਹੋਇਆ, ਜ਼ਿਆਦਾ ਹੋਇਆ, ਅੱਗ ਪੈ ਗਈ, ਫੈਲ ਗਿਆ, ਫਿਰ ਫੈਲਦਾ ਹੀ ਚਲਿਆ ਗਿਆ, ਫਿਰ ਉਹ ਰੁਕਦਾ ਨਹੀਂ ਹੈ। ਕਿੱਥੇ ਤੱਕ ਫੈਲ ਜਾਣਾ ਕੋਈ ਪਤਾ ਨਹੀਂ, ਕਿੱਥੇ ਤੱਕ ਫੈਲ ਜਾਣਾ ਉਹਨੇ, ਲਗਾਤਾਰ ਫੈਲੀ ਜਾਂਦਾ ਹੈ। ਇਹ ਪਸਰਿਓ ਕਲਾ ਹੈ। ਸਾਡੀ ਜਿਹੜੀ ਬੁੱਧ ਹੈ ਉਹਦੇ ਚ ਪ੍ਰਕਾਸ਼ ਫੈਲੀ ਤੁਰਿਆ ਜਾਂਦਾ। ਪਹਿਲਾਂ ਤਾਂ ਫੈਲਿਆ ਸੀ, ਦੇਖੋ ਪਹਿਲਾਂ ਤਾਂ ਫੈਲਿਆ ਸੀ ਸਿਰਫ ਉੱਥੇ ਤੱਕ ਜਿੱਥੇ ਤੱਕ ਤਿੰਨ ਲੋਕ ਨੇ, ਧਰ ਉੱਪਰ ਆਕਾਸ਼, ਫਿਰ ਉਦੋਂ ਗਾਹਾਂ ਸੈਰ ਕਰਦਾ ਨਾ, ਸੱਚਖੰਡ ਜਾ ਕੇ ਜਾ ਕੇ ਪੈ ਜਾਂਦੀ, ਫਿਰ ਤਾਂ ਸੱਚਖੰਡ ਦੀ ਸੈਰ ਕਰਦਾ, ਫੇਰ ਹੋਰ ਦੁਨੀਆ ਚਲਿਆ ਜਾਂਦਾ। ਤਾਂ ਹੀ ਆਦਰ ਕਰ ਗਿਆ ਬਾਤਾਂ ਸੁਣਾਉਂਦਾ, ਓਨਾ ਚਿਰ ਨਹੀਂ ਸੁਣਾ ਸਕਦਾ, ਓਨਾ ਚਿਰ ਤਾਂ ਗੁਰਬਾਣੀ ਸਮਝੇ ਰਿਹਾ, ਉੱਪਰਲੀ ਗੱਲ ਨਹੀਂ ਸੁਣਾ ਸਕਦਾ ਓਨਾ ਚਿਰ, ਜਿੰਨਾ ਚਿਰ ਨਾਮ ਨਾਲ ਸੰਪਰਕ ਨਹੀਂ ਹੁੰਦਾ। ਉੱਪਰਲੀ ਗਾਂਹ ਦੀ ਗੱਲ ਕਿਵੇਂ ਸੁਣਾ ਦੂਗਾ? ਆਹੀ ਨਹੀਂ ਸਮਝ ਆ ਰਹੀ ਜਿਹੜੀ ਦੱਸੀ ਹੋਈ ਹੈ, ਇਹੀ ਔਖੀ ਹੋਈ ਹੈ ਸੁਣਨੀ ਸਮਝਣੀ। ਇਹ ਵੀ ਜਿੰਨੀ ਕੋ ਬੁਝਾਉਂਦਾ ਉਨੀ ਕੁ ਬੁੱਝ ਹੁੰਦੀ ਹੈ। ਐਵੇਂ ਗੱਲ ਹੈ ਕਹਿਣ ਦੀ, ਕੋਈ ਕਿਸੇ ਦੀ ਹਸਤੀ ਨਹੀਂ ਆਪਣੇ ਆਪ ਬੁੱਝ ਲਵੇ ਗੁਰਬਾਣੀ ਨੂੰ। ਇਹ ਵੀ ਉਹਦੀ ਕਿਰਪਾ ਹੁੰਦੀ ਹੈ ਤਾਂ ਹੀ ਬੁੱਝ ਹੁੰਦੀ ਹੈ, ਥੋੜੀ ਥੋੜੀ ਗੱਲ ਹੌਲੀ ਹੌਲੀ, ਆਪਣੇ ਆਪ ਨਹੀਂ ਕੋਈ ਬੁੱਝ ਸਕਦਾ। ਆਪਣੇ ਆਪ ਤਾਂ ਹੰਕਾਰ ਵਾਲੀ ਗੱਲ ਹੈ ਬੁੱਝਣ ਵਾਲੀ। ਹਾਂਜੀ।
ਆਦਿ ਅੰਤ ਮਧ ਹੋਏ ਰਹਿਆ ਥੀਰ ॥ ਸੁਖ ਸਾਗਰ ਮਹਿ ਰਮੇ ਕਬੀਰ।
ਆਦ ਅੰਤ ਔਰ ਮੱਧ, ਮੱਧ ਹੁਣ ਸਮਝੇ ਨਹੀਂ? ਅੰਤ ਸ੍ਰਿਸ਼ਟੀ ਦਾ ਜਦ ਹੋਣ, ਆਦ ਅੰਤ ਮੱਧ ਹੋਏ ਰਿਹਾ ਥੀਰ, ਉੱਥੇ ਰਹਿ ਸੱਚਖੰਡ ਥੇ ਰਹਿਣਾ, ਆਦ ਤੋਂ ਲੈ ਕੇ ਥੇ ਰਹਿ, ਹੁਣ ਵੀ ਥੇ ਰਹਿ, ਗਾਹਾਂ ਵੀ ਥੇ ਰਹਿਣਾ, ਸ੍ਰਿਸ਼ਟੀ ਨਹੀਂ ਰਹਿਣੀ ਉਹਨੇ ਥੇ ਰਹਿਣਾ। ਆਦ ਅੰਤ ਮੱਧ ਹੋਏ ਰਿਹਾ ਥੀਰ, ਉਹ ਤਾਂ ਥਿਰ ਹੀ ਹੈ, ਨਾਰਾਇਣ ਤਾਂ ਥਿਰੇ ਹੈ। ਆਦ ਤੋਂ ਲੈ ਕੇ ਅੰਤ ਤੱਕ ਔਰ ਵਿਚਾਲੇ ਵਿਚਾਲੇ ਥਿਰੇ, ਉਹਦੇ ਚ ਕੋਈ ਫਰਕ ਨਹੀਂ ਪਿਆ, ਹੋ ਰਿਹਾ ਥੀਰ।
ਸੁਖ ਸਾਗਰ ਮੈਂ ਰਮੇ ਕਬੀਰ।
ਉਹ ਸੁਖ ਸਾਗਰ ਹੈ, ਉੱਥੇ ਚਲਾ ਗਿਆ ਕਬੀਰ ਵੀ।
ਰਮੇ ਕਬੀਰ।
ਜਿਹੜਾ ਆਦ ਅੰਤ ਤੋਂ ਲੈ ਕੇ ਥਿਰੇ ਹੈ ਨਾ, ਉਹ ਚ ਲਹਿਰਾਂ ਨਹੀਂ ਉੱਠਦੀਆਂ ਕਹਿੰਦਾ, ਉਹਦੇ ਅੰਦਰ ਭੁੱਖ ਨਹੀਂ ਹੈਗੀ ਕਾਸੇ ਦੀ। ਉਹਦੇ ਅੰਦਰ ਭੁੱਖ ਕੀ ਹੈ? ਪਰਉਪਕਾਰ ਦੀ ਭੁੱਖ ਹੈ। ਪਰਉਪਕਾਰ ਦੀ ਭੁੱਖ ਹੋਰ ਚੀਜ਼ ਹੁੰਦੀ ਹੈ, ਕਿਸੇ ਨੂੰ ਖਿਲਾਉਣ ਦੀ ਭੁੱਖ ਹੋਰ ਹੈ, ਆਪਣੇ ਖਾਣ ਦੀ ਭੁੱਖ ਹੋਰ ਹੈ। ਦੂਏ ਦਾ ਭਲਾ ਕਰਨ ਦੀ ਭੁੱਖ ਹੋਰ ਚੀਜ਼ ਹੈ, ਬੁਰੇ ਦਾ ਭਲਾ ਕਰ ਉਹ ਭੁੱਖ ਹੋਰ ਹੈ,
ਆਪਣੀ ਭੁੱਖ ਹੋ।
ਆਪਣੀ ਭੁੱਖ ਹੋਰ ਚੀਜ਼। ਉਹਨਾਂ ਦੇ ਅੰਦਰ ਭੁੱਖ ਨਹੀਂ ਹੈਗੀ ਕਿਸੇ ਦੀ, ਆਪਣੇ ਵਾਸਤੇ ਕੋਈ ਭੁੱਖ ਲੋੜ ਹੀ ਨਹੀਂ ਕੋਈ। ਉਹ ਥਿਰ ਨੇ, ਆਪਣੇ ਕੋਈ ਚਿੰਤਾ ਨਹੀਂ ਉਹਨਾਂ ਨੂੰ। ਚਿੰਤਾ ਕੋਈ ਚਿੰਤਾ ਕਿਹਦੀ ਹੈ? ਚਿੰਤਾ ਦੂਏ ਦੀ ਹੈ, ਸੰਸਾਰ ਦੀ ਹੈ। ਜੇ ਸੱਚਖੰਡ ਨੂੰ ਸਾਰੇ ਸੰਸਾਰ ਦੀ ਚਿੰਤਾ ਹੈ, ਤਾਂ ਜਿਹੜੇ ਅਸੀਂ ਇੱਥੇ ਦੇ ਲੋਕਾਂ ਦੀ ਚਿੰਤਾ ਕਰਦੇ ਹਾਂ, ਅਸੀਂ ਪਾਗਲ ਹਾਂ। ਸੱਚਖੰਡ ਨੂੰ ਜ਼ਿਆਦਾ ਪਾਵਰ ਨਹੀਂ ਹੈ ਕਿਸੇ ਆਦਮੀ 'ਚ। ਜਿਹੜਾ ਕੰਮ ਕਰਨਾ ਹੈ ਉਹ ਛੱਡਤਾ, ਹੋਰੇ ਕੰਮ ਲੱਗ ਗਏ। ਉਹਨਾਂ ਕੋਲ ਪਾਵਰ ਹੈ, ਉਹ ਚਿੰਤਾ ਕਰਦੇ ਨੇ, ਤੁਹਾਡੇ ਕੋਲ ਤਾਂ ਪਾਵਰ ਹੈ ਕੁਝ ਨਹੀਂ, ਇਹ ਕੰਮ ਛੱਡ ਕੇ ਆਪਣੇ ਕੰਮ ਦੀ ਚਿੰਤਾ ਕਰ ਲਓ। ਉਹ ਵੀ ਜੇ ਫੁਰਨਾ ਕੋਈ ਉੱਠਦਾ ਉਠਾਉਂਦਾ ਕਰੀ ਜਾਓ, ਜੇ ਕੋਈ ਇਹੋ ਜਿਹਾ ਫੁਰਨਾ ਹੁੰਦਾ ਮਾੜਾ ਮੋਟੋ, ਪਰ ਤੁਸੀਂ ਤਾਂ ਲੱਕੇ ਉਹਦੇ ਬਣ ਲਿਆ, ਆਪਣਾ ਕੰਮ ਹੀ ਛੱਡਤਾ। ਜਿਹੜੇ ਲੋਕਾਂ ਨੇ ਲੋਕ ਭਲਾਈ ਦਾ ਠੇਕਾ ਲੈ ਲਿਆ, ਤੁਸੀਂ ਲੋਕ ਭਲਾਈ ਕੀ ਬੁਰਾਈ ਫਿਰ ਕੌਣ ਕਰਦਾ ਲੋਕਾਂ ਦੀ? ਬੁਰਾਈ ਪਰਮੇਸ਼ਰ ਕਰਦਾ ਹੈ। ਉਹਦੇ ਤਾਂ ਹੁੰਦੀ ਨਹੀਂ ਭਲਾਈ, ਤੁਸੀਂ ਕਰ ਦੋਗੇ। ਜਿਹੜੀ ਭਲਾਈ ਉਹ ਨਹੀਂ ਕਰ ਸਕਦਾ, ਤੁਸੀਂ ਕਰਨ ਲੱਗੇ ਹੋ। ਬੁਰਾਈ ਕੌਣ ਕਰਦਾ ਫਿਰ? ਕਿਤੋਂ ਕਿਤੋਂ ਬੁਰਾਈ ਹੋਏ ਰਹੀ ਹੈ ਨਾ ਲੋਕਾਂ ਦੀ, ਵਿਰੋਧ ਹੋ ਰਿਹਾ ਵਿਚਾਰਿਆਂ ਨੂੰ, ਗਰੀਬ ਬਣਾ ਰਿਹਾ, ਕੁੱਟੇ ਜਾ ਰਹੇ ਨੇ, ਲੁੱਟੇ ਜਾ ਰਹੇ ਨੇ, ਤਕਲੀਫਾਂ ਨੇ ਇਹਨਾਂ ਨੂੰ ਕਿੱਥੋਂ ਆਉਂਦੀਆਂ ਨੇ, ਕਿਉਂ ਆਉਂਦੀਆਂ ਨੇ? ਕਿਤੇ ਦਾਰੂ ਤਾਂ ਨਹੀਂ ਉਹ ਇਹਨਾਂ ਦੀ, ਹਸਪਤਾਲ ਤਾਂ ਨਹੀਂ ਉੱਥੇ, ਉਹ ਆਪਰੇਸ਼ਨ ਕਰਦੇ ਨੇ, ਤੁਸੀਂ ਉਹਨਾਂ ਦੇ ਹੱਥ, ਤੁਸੀਂ ਕਹਿੰਦੇ ਅਸੀਂ ਕਰ ਨਹੀਂ ਦੇਣਾ। ਉਹ ਇਲਾਜ ਕਰਦੇ ਨੇ, ਤੁਸੀਂ ਉਲਟੀ ਕਹਿੰਦੇ ਅਸੀਂ ਕਰ ਨਹੀਂ ਦੇਣਾ। ਕਿਤੇ ਇਹ ਤਾਂ ਨਹੀਂ ਹੋ ਰਿਹਾ। ਉਹ ਦੁੱਖ ਦਾਰੂ ਦੇ ਰਿਹਾ, ਤੁਸੀਂ ਸੁੱਖ ਰੋਗ ਦੇ ਰਹੇ ਹੋ ਨਾਲ ਦੀ ਨਾਲ, ਇਹ ਤਾਂ ਨਹੀਂ ਕਿਤੇ ਕਰ ਰਹੇ।
ਇਹ ਵੀ ਵਿਚਾਰ ਲੈਣਾ ਚਾਹੀਦਾ ਇਹਨਾਂ ਨੂੰ, ਵੱਡੇ ਅਕਲਮੰਦਾਂ ਨੂੰ ਇਹ ਵਿਚਾਰ ਲੈਣਾ ਚਾਹੀਦਾ। ਆਪਣਾ ਕੰਮ ਕਰ ਲਓ, ਜਿਹੜਾ ਕਰਨ ਆਏ ਹੋ, ਛੱਡ ਦਿਓ ਤੁਸੀਂ, ਕੋਈ ਨਹੀਂ, ਉਹ ਹੈਗਾ ਪਿੱਛੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤੁਸੀਂ ਆਪਣੀ ਚਿੰਤਾ ਛੱਡ ਕੇ ਲੋਕਾਂ ਦੀ, ਉਹਨਾਂ ਦੀ ਚਿੰਤਾ ਕਰਨ ਲੱਗੇ। ਬੜੇ ਆਪਣੇ ਆਪ ਨੂੰ ਮੰਨਣ ਲੱਗੇ ਅਸੀਂ ਪਤਾ ਨਹੀਂ ਕੀ। ਇਹ ਕੀ ਨੇ ਸਾਰੇ? ਇਹ ਸਾਰੇ ਸੰਸਾਰੀ ਚੌਧਰ ਜਾਂ ਸੰਸਾਰੀ ਇੱਜ਼ਤ ਦੇ ਭੁੱਖੇ ਨੇ, ਹੋਰ ਕੁਝ ਵੀ ਨਹੀਂ। ਸੰਸਾਰੀ ਇੱਜ਼ਤ ਦੀ ਭੁੱਖ ਇਹਨਾਂ ਨੂੰ, ਹੋਰ ਕੁਝ ਨਹੀਂ ਹੈ। ਲੋਕ ਸਾਨੂੰ ਚੰਗਾ ਕਹਿਣ, ਹੋਰ ਕੁਝ ਨਹੀਂ। ਕਿਸੇ ਨਾ ਕਿਸੇ ਤਰੀਕੇ ਨਾਲ ਸੰਸਾਰੀ ਨਾਮ ਕਰਾਉਣਾ ਹੈ, ਖੱਟਣਾ, ਉਹ ਖੱਟਣਾ, ਬਹੁਤ ਥਰਡ ਕਲਾਸ ਗੱਲ ਹੈ ਇਹ। ਗੁਰਬਾਣੀ ਤੋਂ ਬਹੁਤ ਗਿਰੀ ਹੋਈ ਗੱਲ ਹੈ ਔਰ ਹੁਕਮ ਦਾ ਵਿਰੋਧ ਵੀ ਹੈ ਇਹਦੇ ਵਿੱਚ। ਹੁਕਮ ਦਾ ਵਿਰੋਧ ਹੈ। ਗੁਰੂ ਘਰ ਨੇ ਨਹੀਂ ਇਹੋ ਜਿਹਾ ਕੰਮ ਕੀਤਾ, ਭਗਤਾਂ ਨੇ ਨਹੀਂ, ਇਹ ਭਗਤਾਂ ਨੇ ਉਪਦੇਸ਼ ਦਿੱਤਾ ਕਰਨਾ ਕੀ ਹੈ, ਕੀ ਕਰਨ ਆਏ ਹੋ। ਸਿੱਖ ਬਣ ਕੇ ਦੂਏ ਕੰਮ ਪੈ ਗਏ ਉਹ। ਸਿੱਖ ਬਣ ਕੇ ਦੂਏ ਕੰਮ, ਸਿੱਖੀ ਛੱਡ ਗਏ, ਹੋਰ ਕੰਮ ਪੈ ਗਏ। ਹਾਂਜੀ।
ਆਦ ਅੰਤ ਮਧ ਹੋਏ ਰਹਿਆ ਥੀਰ, ਸੁਖ ਸਾਗਰ ਮੈਂ ਰਮੇ ਕਬੀਰ।
ਇਸ ਅਵਸਥਾ ਦੇ ਵਿੱਚ ਜਾ ਕੇ ਕੋਈ ਵੀ ਆਦਮੀ ਇਸ ਤਰੀਕੇ ਨਾਲ ਥਿਰ ਹੋ ਜਾਂਦਾ ਹੈ, ਸੱਚਖੰਡ ਦੇ ਵਿੱਚ ਪਹੁੰਚ ਜਾਂਦਾ ਹੈ, ਜਿਵੇਂ ਸੱਚਖੰਡ ਵਾਲੇ ਨੇ। ਆਦ ਅੰਤ ਸ੍ਰਿਸ਼ਟੀ ਨਹੀਂ ਰਹਿਣੀ, ਇਹ ਹੁਣ ਥਿਰ ਹੋਇਆ ਹੋਇਆ, ਐਸਾ ਥਿਰ ਹੋ ਚੁੱਕਿਆ ਆਦਮੀ ਇਹ, ਔਰ ਇਹਨੇ ਥਿਰੇ ਰਹਿਣਾ।
ਮਧ।
ਸ੍ਰਿਸ਼ਟੀ ਨਹੀਂ ਰਹਿਣੀ ਤਾਂ ਵੀ ਇਹਨੇ ਥਿਰੇ ਰਹਿਣਾ। ਇਹ ਡਿਸਟਰਬ ਨਹੀਂ ਹੋ ਸਕਦਾ ਮਨ ਇਹਦਾ, ਇਹਦਾ ਮਨ ਹੁਣ ਡਿਸਟਰਬ ਨਹੀਂ ਹੋਊਗਾ। ਆ ਅੰਤ ਮਧ ਰਹਿਆ ਥੀਰ,
ਸੁਖ ਸਾਗਰ ਮੈਂ ਰਮੇ ਕਬੀਰ।
ਇਸ ਕਰਕੇ ਐ ਸੁਖ ਸਾਗਰ ਦੇ ਵਿੱਚ ਰਮ ਜਾਂਦਾ, ਫਿਰ ਚਲਿਆ ਜਾਂਦਾ। ਕਬੀਰ ਕਹਿੰਦਾ ਉਹ ਆਦਮੀ ਇਸ ਸੁਖ ਸਾਗਰ ਦੇ ਵਿੱਚ, ਇਹਨੂੰ ਸੁਖ ਸਾਗਰ ਕਿਹਾ ਹੋਇਆ। ਸੁਖ ਸਾਗਰ ਸੱਚਖੰਡ ਹੈ, ਭਵ ਸਾਗਰ ਸੰਸਾਰ ਹੈ। ਉਹ ਤੇ ਸਾਰੇ ਹੀ ਥਿਰ ਨੇ, ਉਹ ਵੀ ਉਹੋ ਜਿਹਾ ਹੀ ਥਿਰ ਹੋ ਕੇ ਬਹਿ ਜਾਂਦਾ।